ਬਹੁਤ ਸਾਰੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਜੀ। ਬਹੁਤ ਸਾਰੇ ਲੋਕ ਇਹ ਕਮੈਂਟ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਅਫਵਾਹ ਚਲਾਈ ਜਾ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਦਾ ਪੈਸਾ ਹੈ ਜਿਹੜਾ ਉਹਦੀ ਵਰਤੋਂ ਕੀਤੀ ਜਾ ਰਹੀ ਹੈ, ਮਿਸਯੂਜ਼ ਕੀਤਾ ਜਾ ਰਿਹਾ। ਇਸ ਨੂੰ ਕਿਸ ਤਰ੍ਹਾਂ ਦੀ?
ਪਹਿਲਾਂ ਮੈਂ ਉਹਦੇ 'ਚ ਇੱਕ ਪਹਿਲਾਂ ਗੱਲ ਕਹਿਣਾ ਚਾਹੁੰਦਾ। ਪਹਿਲਾਂ ਤਾਂ ਸਾਰੀ ਉਮਰ ਆਰੋਪ ਲਾਉਂਦੇ ਰਹਿੰਦੇ ਨੇ ਵੀ ਸ਼੍ਰੋਮਣੀ ਕਮੇਟੀ ਕਿਤੇ ਸੇਵਾ ਨਹੀਂ ਕਰਦੀ। ਜਿਹੜੇ ਲੋਕ ਉਸ ਸੰਸਥਾ ਨਾਲ, ਸਾਡੀ ਸਰਮੌਰ ਸੰਸਥਾ ਨਾਲ, ਜਿਹਦੇ ਪਿੱਛੇ ਸਾਡੇ ਬਜ਼ੁਰਗਾਂ ਨੇ ਸਿਰ ਤੇ ਖੂਨ ਦਿੱਤਾ ਹੈ, ਲਈ ਹੈ, ਸਾਡੇ ਹੱਕ ਲਏ ਨੇ, ਉਹਨੂੰ ਅੱਜ ਨਿੰਦਦੇ ਨੇ, ਉਹਦਾ ਹਿੱਸਾ ਰਹੇ ਹੁਣ, ਉਦੋਂ ਇਹ ਆਵਾਜ਼ਾਂ ਕਿਉਂ ਨਹੀਂ ਉਠਾਈਆਂ ਗਈਆਂ? ਇਹ ਬਿਲਕੁਲ ਝੂਠ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਰੀ ਜਥੇਬੰਦੀ, ਅਸੀਂ ਆਪਣੇ ਤੌਰ ਤੇ ਸੇਵਾ ਕਰ ਰਹੇ ਹਾਂ ਤੇ ਸ਼੍ਰੋਮਣੀ ਕਮੇਟੀ ਆਪਣੇ ਤੌਰ ਤੇ ਸੇਵਾ ਕਰ ਰਹੀ ਹੈ।
ਕਹਿੰਦੇ ਜੀ ਆਪਣਿਆਂ ਨੂੰ ਇਹ ਪਹਿਲਾਂ ਜਿਹੜਾ ਫੰਡ ਵੀ ਦਿੱਤਾ ਜਾ ਰਿਹਾ, ਪੈਸਾ ਵੀ ਦਿੱਤਾ ਜਾ ਰਿਹਾ, ਆਪਣੇ ਵਰਕਰਾਂ ਨੂੰ ਦਿੱਤਾ ਜਾ ਰਿਹਾ, ਇਦਾਂ ਦੇ ਵੀ ਪ੍ਰਚਾਰ ਚੱਲ।
ਜਿਹੜੇ ਗੱਲ ਕਰਦੇ ਨੇ, ਪਹਿਲਾਂ ਉਹਨਾਂ ਨੂੰ ਸ਼ਰਮ ਚਾਹੀਦੀ ਹੈ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈ, ਐਡੀ ਵੱਡੀ ਨਾਕਾਮੀ ਹੋ ਗਈ, ਉਹਨਾਂ ਤੇ ਸਵਾਲ ਉਠਾਓ। ਤੇ ਸਵਾਲ ਕੀਹਤੇ ਉਠਾ ਰਹੇ ਨੇ? ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਜਿਹੜੇ ਆਪਣੀ ਜੇਬ ਚੋਂ ਸੇਵਾ ਕਰ ਰਹੇ ਨੇ। ਸਾਨੂੰ ਲੋਕਾਂ ਦੀ ਸੇਵਾ ਕਰ ਲੈਣ ਦਿਓ। ਹਾਂ, ਤੁਹਾਡਾ ਕੰਮ ਹੈ, ਤੁਸੀਂ ਸਾਨੂੰ ਗਾਲਾਂ ਦੇਣੀਆਂ ਨੇ, 2 ਮਹੀਨੇ ਬਾਅਦ ਦੇ ਲਿਓ ਯਾਰ।
ਕਿ ਸੁਪਰੀਮ ਕੋਰਟ ਵੱਲੋਂ ਫੈਸਲਾ ਆ ਗਿਆ ਜੀ, ਕਹਿੰਦੇ ਜਿਹੜੇ ਕਿਸਾਨ ਅੱਗ ਲਾਉਣ ਕਿ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਡੱਕ ਦਿਓ।
ਇੱਕ ਵੀ ਕਿਸਾਨ ਜੇ ਪਰਾਲੀ ਸਾੜਨ ਕਰਕੇ ਉਹਨੂੰ ਕੋਈ ਕਾਨੂੰਨੀ ਤਸ਼ੱਦਦ ਜਾਂ ਸਰਕਾਰੀ ਤਸ਼ੱਦਦ ਝੱਲਣੀ ਪਊਗੀ, ਅਸੀਂ ਪਹਿਲਾਂ ਜਾ ਕੇ ਉਹਦੇ ਅੱਗੇ ਖੜੇ ਹੋਵਾਂਗੇ। ਅਸੀਂ ਕਹਿੰਦੇ ਇਹਦਾ ਪੱਕਾ ਹੱਲ ਕਰ ਦਿਓ, ਅਸੀਂ ਤਾਂ ਤਿਆਰ ਹਾਂ। ਅਸੀਂ ਚਾਹੁੰਦੇ ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਐਡਾ ਮਾੜਾ ਵਾਤਾਵਰਨ ਕਿਉਂ ਦਈਏ ਜਿਹਦੇ 'ਚ ਬਿਮਾਰੀਆਂ, ਪਰ ਸਾਡੀ ਸਰਕਾਰ ਸੁਣੇ ਤਾਂ ਸਹੀ। ਜਦੋਂ ਕਾਰਪੋਰੇਟ ਘਰਾਣਿਆਂ ਨੂੰ, ਵੱਡੇ ਵੱਡੇ ਬਿਜ਼ਨਸਮੈਨਾਂ ਦੇ ਲੱਖਾਂ ਕਰੋੜ ਕਰਜ਼ੇ ਮਾਫ ਕੀਤੇ ਜਾ ਸਕਦੇ ਨੇ, ਸਾਨੂੰ ਸਬਸਿਡੀ ਦੇ ਦਿਓ ਪੂਰੀ ਸਾਡੇ ਸੰਦਾਂ ਤੇ। ਹੁਣ ਅਸੀਂ ਤਾਂ ਮੰਗ ਰਹੇ ਹਾਂ ਕਿ ਸਾਡਾ ਮੁਆਵਜ਼ਾ ਪੂਰਾ ਦੇ ਦਿਓ, ਸਾਡੇ ਬੌਣੇ ਰੋਗ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇ ਦਿਓ, ਜਿਹੜੇ ਸਾਡੇ ਝਾੜ ਘਟ ਗਏ ਉਹਦਾ ਬੋਨਸ ਦੇ ਦਿਓ। ਉਹ ਕਹਿੰਦੇ ਪਰਾਲੀ ਨਾ ਸਾੜੋ।
ਜਦ ਸਾਰੀਆਂ ਪਾਰਟੀਆਂ ਸਾਡੇ ਛਿੱਤਰ ਮਾਰ ਰਹੀਆਂ ਨੇ ਤੇ ਅਸੀਂ ਕਿਉਂ ਨਾ ਫਿਰ ਉਹੋ ਜਿਹੀ ਪਾਰਟੀ ਨਾਲ ਖੜੀਏ ਜਿਹੜੀ ਹੜ੍ਹਾਂ ਵਿੱਚ ਵੀ, ਤਿੰਨ ਕਾਨੂੰਨ ਕੈਂਸਲ ਕਰਾਉਣ ਲਈ ਵੀ, ਲੈਂਡ ਜਿਹੜੀ ਸੀਲਿੰਗ ਦੇ ਵਿੱਚ ਵੀ, ਆਹ ਲੈਂਡ ਪੂਲਿੰਗ ਦੇ ਵਿੱਚ ਵੀ, ਸਾਰੀਆਂ ਗੱਲਾਂ ਦੇ ਵਿੱਚ ਸਾਡੀ ਬਾਂਹ ਫੜੀ ਹੈ ਜਿਹਨੇ। ਪਰ ਅਸੀਂ ਕੋਈ ਪਾੜ ਪਾਉਣ ਲਈ ਨਹੀਂ ਅਸੀਂ ਗੱਲ ਕਰ ਰਹੇ, ਅਸੀਂ ਗੱਲ ਕਰ ਰਹੇ ਹਾਂ ਅਕਾਲੀ ਦਲ ਨੂੰ ਵੱਡਾ ਕਰਨ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਗੈਰੀ ਫਾਰਮ ਨਾਨੋਕੀ ਵਿਖੇ ਵੱਡਾ ਇਕੱਠ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਇੱਥੇ ਪਹੁੰਚੇ ਨੇ, ਸਮਰਥਨ ਦਿੱਤਾ ਗਿਆ ਹੈ ਕਿਸਾਨ ਯੂਨੀਅਨ ਕਾਦੀਆਂ ਵੱਲੋਂ। ਬਾਈ ਜਗਮੀਤ ਸਿੰਘ ਹਰਿਆਊ ਜੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ ਅੱਜ ਜ਼ਿਲ੍ਹਾ ਪ੍ਰਧਾਨ ਬਾਈ ਅਬਜਿੰਦਰ ਸਿੰਘ ਜੋਗੀ ਜੀ ਵੱਲੋਂ ਸਮਰਥਨ ਜਿਹੜਾ ਦਿੱਤਾ ਗਿਆ। ਹਰਿਆਊ ਸਾਹਿਬ, ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਵੱਡਾ ਇਕੱਠ ਕੀਤਾ ਗਿਆ ਜੀ, ਗੈਰੀ ਫਾਰਮ ਨਾਨੋਕੀ ਵਿਖੇ ਪਹੁੰਚੇ ਹੋ?
ਜੀ, ਅੱਜ ਸਾਡੇ ਵੱਡੇ ਭਰਾ ਜੋਗੀ ਨਾਨੂਕੀ ਜੀ, ਜੋ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਿਭਾਈਆਂ ਗਈਆਂ ਸੇਵਾਵਾਂ, ਪਿੱਛੇ ਜਦੋਂ ਲੈਂਡ ਪੂਲਿੰਗ ਪਾਲਿਸੀ ਸੀ ਉਹਦੇ ਵਿਰੋਧ 'ਚ, ਤੇ ਹੁਣ ਹੜ੍ਹ ਪੀੜਤ ਜਿੰਨੇ ਵੀ ਇਲਾਕੇ ਸੀ ਉੱਥੇ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਤੇ ਖਾਸ ਕਰਕੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜਿਹੜੀ ਸੇਵਾ ਕੀਤੀ ਗਈ ਹੈ, ਉਹਦੇ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਇੱਥੇ ਜ਼ਿਲ੍ਹੇ ਦੇ ਵਿੱਚ ਤੁਹਾਡੇ ਨਾਲ ਲੱਗਾਂਗੇ, ਜਥੇਬੰਦੀ ਨੂੰ ਤਕੜੇ ਕਰੋ ਕਿ ਸਾਨੂੰ ਉਮੀਦ ਸਿਰਫ ਸ਼੍ਰੋਮਣੀ ਅਕਾਲੀ ਦਲ ਤੋਂ ਹੈ। ਪਹਿਲਾਂ ਅਸੀਂ ਪਰਖੀ ਹੋਈ ਲੀਡਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਹਨਾਂ ਦੇ ਕੰਮ ਵੀ ਅਸੀਂ ਦੇਖੇ ਨੇ। ਤੇ ਇਹ ਵੀ ਕਿਹਾ ਕਿ ਮੈਂ ਸੰਯੁਕਤ ਕਿਸਾਨ ਮੋਰਚੇ ਤੇ ਜਿਹੜੀ ਇਹਨਾਂ ਦੀ ਜਥੇਬੰਦੀ ਕਾਦੀਆਂ ਉਹਦੇ ਪ੍ਰਧਾਨ ਜੀ ਨੇ ਹਰਮੀਤ ਸਿੰਘ ਕਾਦੀਆਂ ਜੀ, ਅਸੀਂ ਉੱਥੇ ਵੀ ਇਹ ਗੱਲ ਉਠਾਵਾਂਗੇ ਕਿ ਸਾਨੂੰ ਇੱਕ ਝੰਡੇ ਸਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਥੱਲੇ ਇਕੱਠਾ ਹੋਣਾ ਚਾਹੀਦਾ, ਤਾਂ ਹੀ ਅਸੀਂ ਪੰਜਾਬ ਨੂੰ ਬਚਾ ਸਕਦੇ ਹਾਂ, ਸਾਡੀ ਕਿਸਾਨੀ, ਸਾਡੇ ਵਪਾਰ ਨੂੰ, ਸਾਡੇ ਖੇਤ ਮਜ਼ਦੂਰਾਂ ਨੂੰ, ਸਾਡੀ ਜਿੰਨੇ ਵੀ ਪੰਜਾਬ ਦੇ ਵਿੱਚ ਕੌਮਾਂ ਰਹਿੰਦੀਆਂ ਨੇ ਸਾਰਿਆਂ ਦਾ ਭਲਾ ਅਸੀਂ ਤਾਂ ਕਰ ਸਕਦੇ ਹਾਂ ਜੇ ਅਸੀਂ ਇੱਕ ਝੰਡੇ ਥੱਲੇ ਇਕੱਠੇ ਹੋਵਾਂਗੇ। ਨਹੀਂ ਇਸੇ ਤਰੀਕੇ ਸਾਨੂੰ ਵੰਡ ਕੇ ਸਾਡੇ ਵਿਰੋਧੀ ਸਾਡਾ ਨੁਕਸਾਨ ਕਰਦੇ ਰਹਿਣਗੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਬੜਾ ਵੱਡਾ ਦਿਲ ਰੱਖ ਕੇ, ਲੰਬੀ ਸੋਚ ਲੈ ਕੇ ਇਹ ਅੱਜ ਦਾ ਫੈਸਲਾ ਲਿਆ।
ਜੀ, ਬਹੁਤ ਸਾਰੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਜੀ। ਬਹੁਤ ਸਾਰੇ ਲੋਕ ਇਹ ਕਮੈਂਟ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਅਫਵਾਹ ਚਲਾਈ ਜਾ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਦਾ ਪੈਸਾ ਹੈ ਜਿਹੜਾ ਉਹਦੀ ਵਰਤੋਂ ਕੀਤੀ ਜਾ ਰਹੀ ਹੈ, ਮਿਸਯੂਜ਼ ਕੀਤਾ ਜਾ ਰਿਹਾ, ਇਸ ਨੂੰ ਕਿਸ ਤਰ੍ਹਾਂ ਦੀ?
ਪਹਿਲਾਂ ਮੈਂ ਉਹਦੇ 'ਚ ਇੱਕ ਪਹਿਲਾਂ ਗੱਲ ਕਹਿਣਾ ਚਾਹੁੰਦਾ। ਪਹਿਲਾਂ ਤਾਂ ਸਾਰੀ ਉਮਰ ਆਰੋਪ ਲਾਉਂਦੇ ਰਹਿੰਦੇ ਨੇ ਵੀ ਸ਼੍ਰੋਮਣੀ ਕਮੇਟੀ ਕਿਤੇ ਸੇਵਾ ਨਹੀਂ ਕਰਦੀ। ਦੇਖੋ, ਸ਼੍ਰੋਮਣੀ ਕਮੇਟੀ ਇੱਕ ਆਜ਼ਾਦ ਸੰਸਥਾ ਹੈ ਉਹਦੇ ਪ੍ਰਧਾਨ ਨੇ, ਉੱਥੇ ਐਗਜ਼ੈਕਟਿਵ ਚੁਣੀ ਹੋਈ ਹੈ ਤੇ ਉੱਥੋਂ ਦਾ ਜਿਹੜਾ ਬਜਟ ਹੈ ਉਹਦੇ ਪ੍ਰੋਪਰ ਆਡਿਟ ਹੁੰਦੇ ਨੇ, 1 ਰੁਪਿਆ ਵੀ ਉੱਥੋਂ ਕੈਸ਼ ਨਹੀਂ ਲੈ ਸਕਦਾ ਕੋਈ।
ਜੀ, ਜੀ
ਇਹ ਬੜਾ ਨਿੰਦਣਯੋਗ ਹੈ ਜਿਹੜੇ ਲੋਕ ਉਸ ਸੰਸਥਾ ਨਾਲ, ਸਾਡੀ ਸਰਮੌਰ ਸੰਸਥਾ ਨਾਲ, ਜਿਹਦੇ ਪਿੱਛੇ ਸਾਡੇ ਬਜ਼ੁਰਗਾਂ ਨੇ ਸਿਰ ਤੇ ਖੂਨ ਦਿੱਤਾ ਲਈ ਹੈ, ਸਾਡੇ ਹੱਕ ਲਏ ਨੇ, ਉਹਨੂੰ ਅੱਜ ਨਿੰਦਦੇ ਨੇ, ਉਹਦਾ ਹਿੱਸਾ ਰਹੇ ਹੁਣ, ਉਦੋਂ ਇਹ ਆਵਾਜ਼ਾਂ ਕਿਉਂ ਨਹੀਂ ਉਠਾਈਆਂ ਗਈਆਂ? ਇਹ ਬਿਲਕੁਲ ਝੂਠ ਹੈ। ਸ਼੍ਰੋਮਣੀ ਅਕਾਲੀ ਦਲ ਆਪਣੇ ਥਾਂ ਤੇ ਸੇਵਾ ਕਰ ਰਿਹਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪਣੇ ਹਸੀਲੇ ਜਿੰਨੇ ਵੀ ਉਹਨਾਂ ਦੇ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ਿਸ਼ ਦਿੱਤੀ ਹੈ, ਜਿੰਨੇ ਜੋਗੇ ਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਰੀ ਜਥੇਬੰਦੀ ਅਸੀਂ ਆਪਣੇ ਤੌਰ ਤੇ ਸੇਵਾ ਕਰ ਰਹੇ ਹਾਂ ਤੇ ਸ਼੍ਰੋਮਣੀ ਕਮੇਟੀ ਆਪਣੇ ਤੌਰ ਤੇ ਸੇਵਾ ਕਰ ਰਹੀ ਹੈ। ਉਹਨਾਂ ਦਾ ਜਦੋਂ ਮਰਜ਼ੀ ਜਾ ਕੇ ਉਹਨਾਂ ਤੋਂ ਪੁੱਛੋ, ਉਹਨਾਂ ਦੇ ਜਿਹੜੇ EMPLOYE ਨੇ, ਜਿੱਥੇ ਉੱਥੇ ਸੇਵਾਦਾਰ ਕੰਮ ਕਰਦੇ ਨੇ, ਉਹਨਾਂ ਦੇ ਮੈਂਬਰ ਨੇ, ਤੇ ਉਹ ਜਾ ਕੇ ਜੋ ਸੇਵਾ ਕਰ ਰਹੇ ਨੇ ਉਹਦੇ ਪ੍ਰੋਪਰ ਬੈਨਰ ਵੀ ਲੱਗਿਆ ਹੁੰਦਾ ਐਸਜੀਪੀਸੀ ਵੱਲੋਂ ਇਹ ਸੇਵਾ ਆਈ ਹੈ। ਜੇ ਹੁਣ ਉੱਥੇ ਜਾ ਕੇ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਖੜ ਗਿਆ ਕੋਲ, ਖੜਨ ਦੀ ਵੀ ਮਨਾਹੀ ਹੈ।
ਕਹਿੰਦੇ ਜੀ ਆਪਣਿਆਂ ਨੂੰ ਇਹ ਪਹਿਲਾਂ ਜਿਹੜਾ ਫੰਡ ਵੀ ਦਿੱਤਾ ਜਾ ਰਿਹਾ, ਪੈਸਾ ਵੀ ਦਿੱਤਾ ਜਾ ਰਿਹਾ, ਆਪਣੇ ਵਰਕਰਾਂ ਨੂੰ ਦਿੱਤਾ ਜਾ ਰਿਹਾ, ਇਦਾਂ ਦੇ ਵੀ ਪ੍ਰਚਾਰ ਚੱਲ ਰਿਹਾ।
ਦੇਖੋ, ਮੈਂ ਹਲਕਾ ਸਤਰਾਣਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਸੀ, ਮੈਂ ਉੱਥੋਂ ਦਾ ਰਹਿਣ ਵਾਲਾ। ਉੱਥੇ ਕਮੇਟੀਆਂ ਬਣੀਆਂ ਨੇ ਜਿੱਥੇ ਵੀ ਸਾਡੇ ਨਾਲ ਘੱਟੋ ਘੱਟ 9-10 ਥਾਂ ਤੇ ਘੱਗਰ ਦੇ ਬੰਨ ਕੱਚੇ ਸੀ, ਕਿਉਂਕਿ 23 ਦੇ ਵਿੱਚ ਜਦੋਂ ਫਲੱਡ ਆਇਆ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਨਹੀਂ, ਉਹ ਪਾੜ ਪੂਰੇ ਹੀ ਨਹੀਂ। ਲੋਕ ਆਪਣੇ ਤੌਰ ਤੇ ਕਮੇਟੀਆਂ ਬਣਾ ਕੇ ਆਪਣੇ ਪ੍ਰਤੀ ਕਿੱਲਾ ਬਾਸ਼ ਲਾ ਕੇ ਪ੍ਰਤੀ ਏਕੜ ਪੈਸੇ ਇਕੱਠੇ ਕਰਕੇ ਸੇਵਾ ਨਿਭਾ ਰਹੇ ਸੀ, ਸੰਗਤ ਤੋਂ ਸਾਥ ਲੈ ਰਹੇ ਸੀ। ਉੱਥੇ ਦੀਆਂ ਕਮੇਟੀਆਂ ਨਾਲ ਜਾ ਕੇ ਮੈਂ ਗੱਲ ਕੀਤੀ। ਪਹਿਲਾਂ ਤਾਂ ਮੈਂ ਆਪਣੇ ਤੌਰ ਤੇ ਜ਼ਿਲ੍ਹਾ ਪ੍ਰਧਾਨ ਦੇ ਹੋਣ ਦੇ ਨਾਤੇ ਜਦੋਂ ਸੁਖਬੀਰ ਸਿੰਘ ਬਾਦਲ ਦੇ ਆਦੇਸ਼ ਆਏ ਕਿ ਸੇਵਾ ਕਰਨੀ ਹੈ, ਮੈਂ 500-500 ਲੀਟਰ ਦੇ ਕੇ ਜਾ ਕੇ ਆਪ ਦੇ ਕੇ ਆਇਆ ਕਈ ਥਾਂ ਤੇ। ਉਸ ਤੋਂ ਬਾਅਦ ਮੈਨੂੰ ਲੱਗਿਆ ਹੋਰ ਮਦਦ ਦੀ ਲੋੜ ਆ, ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਗੱਲ ਕੀਤੀ। ਉਹ 9000 ਲੀਟਰ ਡੀਜ਼ਲ ਤੇ 3 ਲੱਖ ਕੈਸ਼ ਉੱਥੇ ਨਗਦ ਦੇ ਕੇ ਗਏ। ਅਸੀਂ ਕਮੇਟੀਆਂ ਨੂੰ ਕਿਹਾ ਵੀ ਤੁਹਾਡਾ ਬੰਦਾ ਆਵੇ, ਅੱਗੇ ਮੰਗ ਰੱਖੇ, ਜਿਹਨੂੰ ਤੁਸੀਂ ਕਰ ਦੋਗੇ ਉਹੀ ਸੇਵਾ ਲੈ ਲੇ। ਇਹ ਹੁਣ ਗੱਲ ਪਤਾ ਕੀ ਹੈ ਜੀ, ਜਿਹੜੇ ਗੱਲ ਕਰਦੇ ਨੇ ਪਹਿਲਾਂ ਉਹਨਾਂ ਨੂੰ ਸ਼ਰਮ ਚਾਹੀਦੀ ਹੈ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਈ, ਐਡੀ ਵੱਡੀ ਨਾਕਾਮੀ ਹੋ ਗਈ, ਉਹਨਾਂ ਤੇ ਸਵਾਲ ਉਠਾਓ। ਤੇ ਸਵਾਲ ਕੀਹਤੇ ਉਠਾ ਰਹੇ ਨੇ? ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਜਿਹੜੇ ਆਪਣੀ ਜੇਬ ਚੋਂ ਸੇਵਾ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵਰਕਰ ਨੇ ਉਹਨਾਂ ਨੂੰ ਪ੍ਰੇਰਿਤ ਕਰ ਰਹੇ ਨੇ। ਸ਼੍ਰੋਮਣੀ ਕਮੇਟੀ ਇੱਕ ਸਰਮੌਰ ਸੰਸਥਾ ਹੈ, ਉਹ ਪੰਜਾਬ ਪ੍ਰਤੀ ਆਪਣੇ ਜੋ ਉਹਨਾਂ ਦੇ ਫਰਜ਼ ਨੇ ਉਹ ਨਿਭਾ ਰਹੀ, ਉਹਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸੋ ਮੈਂ ਕਹਿੰਦਾ ਲੋਕ ਪੀੜਤ ਨੇ, ਸਾਨੂੰ ਲੋਕਾਂ ਦੀ ਸੇਵਾ ਕਰ ਲੈਣ ਦਿਓ। ਹਾਂ, ਤੁਹਾਡਾ ਕੰਮ ਹੈ, ਤੁਸੀਂ ਸਾਨੂੰ ਗਾਲਾਂ ਦੇਣੀਆਂ ਨੇ, 2 ਮਹੀਨੇ ਬਾਅਦ ਦੇ ਲਿਓ ਯਾਰ।
ਜੀ, ਇੱਕ ਕਿਸਾਨਾਂ ਤੇ ਹੋਰ ਬਹੁਤ ਸਾਰਾ ਅੱਗੇ ਸੁਪਰੀਮ ਕੋਰਟ ਵੱਲੋਂ ਫੈਸਲਾ ਆ ਗਿਆ ਜੀ, ਕਹਿੰਦੇ ਜਿਹੜੇ ਕਿਸਾਨ ਅੱਗ ਲਾਉਣ ਕਿ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਡੱਕ ਦਿਓ। ਕਿਸਾਨਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ ਨੇ ਜੀ। ਜਿਹੜੇ ਸੀਨੀਅਰ ਅਫਸਰ ਨੇ ਉਹ ਵੀ ਮੀਟਿੰਗਾਂ ਅਜਿਹੀ ਜਗ੍ਹਾ ਹੀ ਕਰ ਰਹੇ ਨੇ ਜਿੱਥੇ ਉਹਨਾਂ ਨੂੰ ਕੋਈ ਸਵਾਲ ਨਾ ਹੋਵੇ। ਕਿਸਾਨ ਬੜੀ ਦੁਵਿਧਾ ਦੇ ਵਿੱਚ ਨੇ ਜੀ, ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਕੀ ਕਰ?
ਮੈਂ ਉਹ ਮੀਟਿੰਗਾਂ ਦੇਖੀਆਂ ਨੇ, ਉਹਦੇ ਵਿੱਚ ਸਭ ਤੋਂ ਅੱਗੇ ਬੈਠੇ ਹੁੰਦੇ ਆਮ ਆਦਮੀ ਪਾਰਟੀ ਦੇ ਲੀਡਰ, ਡੀਸੀ ਦੇ ਨਾਲ ਵੀ, ਪਰਲੇ ਪਾਸੇ ਕੁਰਸੀਆਂ ਤੇ ਵੀ, ਉਹ ਕਰਕੇ 50-60 ਬੰਦੇ ਇਕੱਠੇ ਆਪਣੀ ਖਾਨਾ ਪੂਰਤੀ ਕਰ
ਇੱਕੋ ਜਗ੍ਹਾ ਤੇ ਹਰ ਜਗ੍ਹਾ 3 ਸਾਲ ਤੋਂ ਦੇਖ ਰਹੇ ਹਾਂ ਜੀ, ਉਹੀ ਜਗ੍ਹਾ ਤੇ ਮੀਟਿੰਗਾਂ ਹੋ ਰਹੀਆਂ ਨੇ, ਉੱਥੇ ਹੀ ਹੋ ਰਹੀਆਂ ਨੇ।
ਜਿੱਥੇ ਉਹਨਾਂ ਨੂੰ
ਉਹ ਲੋਕ ਕਹਿੰਦੇ ਅਸੀਂ 3 ਸਾਲ ਤੋਂ ਅੱਗ ਨਹੀਂ ਲਾ ਰਹੇ, ਉੱਥੇ ਮੀਟਿੰਗਾਂ ਕਰੀ ਜਾ ਰਹੇ ਨੇ, ਜਿਹਨਾਂ ਨੂੰ ਦਿੱਕਤਾਂ ਨੇ ਉੱਥੇ ਕੋਈ ਪਹੁੰਚ ਨਹੀਂ ਰਿਹਾ।
ਦੇਖੋ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੇ ਉਹ ਕੋਈ ਸੁਧਾਰ ਕਰਨਾ ਚਾਹੁੰਦੀ ਹੈ। ਕਿਸਾਨੀ ਪਹਿਲਾਂ ਹੀ ਕਰਜ਼ੇ ਦੀ ਮਾਰ ਹੇਠ ਹੈ, ਆ ਫਲੱਡਾਂ ਤੋਂ ਸਾਨੂੰ ਕਿੱਡੀ ਵੱਡੀ ਸਮੱਸਿਆ ਹੈ ਜਾਂ ਮੌਸਮ ਬਦਲਣ ਕਰਕੇ ਸਾਡੇ ਕਿੱਡੇ ਨੁਕਸਾਨ ਹੋ ਰਹੇ ਨੇ, ਤੇ ਇਹ ਗਲੋਬਲ ਵਾਰਮਿੰਗ ਇੱਕ ਫਨੋਮਨਾ ਹੈ, ਠੀਕ ਹੈ ਜੀ, ਉਹਦੇ ਕਰਕੇ ਬਹੁਤ ਵੱਡੇ ਮੌਸਮ 'ਚ ਚੇਂਜ ਆ ਰਹੇ ਨੇ, ਸਾਨੂੰ ਨੁਕਸਾਨ ਆ। ਹੁਣ ਜਿਹੜੀ ਗੱਲ ਕਰਨ ਵਾਲੀ ਹੈ, ਕਿੰਨਾ ਬੌਣਾ ਰੋਗ ਪੈ ਗਿਆ ਹਨਾ, ਇਹਦੇ ਤੇ ਤਾਂ ਗੱਲ ਨਹੀਂ ਕਰ ਰਹੀ ਸਰਕਾਰ।
ਹਲਦੀ ਰੋਗ ਬਹੁਤ ਪੈ ਗਿਆ।
ਤੇ ਜਦੋਂ ਕਿਸਾਨਾਂ ਤੇ ਪਰਚਾ ਕਰਨਾ ਹੋਵੇ ਜਾਂ ਕਿਸਾਨਾਂ ਨੂੰ ਕਿਸੇ ਤਰੀਕੇ ਦਬਾਉਣਾ ਹੋਵੇ, ਉਹ ਗੱਲ ਪੂਰੀ ਉਭਾਰੀ ਜਾਂਦੀ ਹੈ, ਉਹਦੇ ਲਈ ਮੀਟਿੰਗਾਂ ਵੀ ਲਈਆਂ ਜਾਂਦੀਆਂ ਨੇ। ਅਸੀਂ ਕਹਿੰਦੇ ਇਹਦਾ ਪੱਕਾ ਹੱਲ ਕਰ ਦਿਓ, ਅਸੀਂ ਤਾਂ ਤਿਆਰ ਆ। ਅਸੀਂ ਚਾਹੁੰਦੇ ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਐਡਾ ਮਾੜਾ ਵਾਤਾਵਰਨ ਕਿਉਂ ਦਈਏ ਜਿਹਦੇ 'ਚ ਬਿਮਾਰੀਆਂ। ਪਰ ਸਾਡੀ ਸਰਕਾਰ ਸੁਣੇ ਤਾਂ ਸਹੀ, ਜਦੋਂ ਕਾਰਪੋਰੇਟ ਘਰਾਣਿਆਂ ਨੂੰ, ਵੱਡੇ ਵੱਡੇ ਬਿਜ਼ਨਸਮੈਨਾਂ ਦੇ ਲੱਖਾਂ ਕਰੋੜ ਕਰਜ਼ੇ ਮਾਫ ਕੀਤੇ ਜਾ ਸਕਦੇ ਨੇ, ਸਾਨੂੰ ਸਬਸਿਡੀ ਦੇ ਦਿਓ ਪੂਰੀ ਸਾਡੇ ਸੰਦਾਂ ਤੇ, ਸਾਡਾ ਪ੍ਰੋਪਰ ਜਿਹੜਾ ਜੇ ਕੋਈ ਸਾਡਾ ਝਾੜ ਘਟਦਾ ਪਰਾਲੀ ਨਾ ਸਾੜਨ ਕਰਕੇ, ਸਾਨੂੰ ਉਹਦਾ ਬੋਨਸ ਦੇ ਦਿਓ। ਹੁਣ ਅਸੀਂ ਤਾਂ ਮੰਗ ਰਹੇ ਹਾਂ ਕਿ ਸਾਡਾ ਮੁਆਵਜ਼ਾ ਪੂਰਾ ਦੇ ਦਿਓ, ਸਾਡੇ ਬੌਣੇ ਰੋਗ ਦਾ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇ ਦਿਓ, ਜਿਹੜੇ ਸਾਡੇ ਝਾੜ ਘਟ ਗਏ ਉਹਦਾ ਬੋਨਸ ਦੇ ਦਿਓ। ਉਹ ਕਹਿੰਦੇ ਪਰਾਲੀ ਨਾ ਸਾੜੋ। ਇਹੋ ਜਿਹੀ ਸਰਕਾਰ ਤੋਂ ਅਸੀਂ ਕੀ
ਜੇ ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਂਦਾ ਜੀ, ਫਿਰ ਸ਼੍ਰੋਮਣੀ ਅਕਾਲੀ ਦਲ ਦਾ ਕੀ ਸਟੈਂਡ ਰਹੂਗਾ?
ਇੱਕ ਵੀ ਕਿਸਾਨ ਜੇ ਪਰਾਲੀ ਸਾੜਨ ਕਰਕੇ ਉਹਨੂੰ ਕੋਈ ਕਾਨੂੰਨੀ ਤਸ਼ੱਦਦ ਜਾਂ ਸਰਕਾਰੀ ਤਸ਼ੱਦਦ ਝੱਲਣੀ ਪਊਗੀ, ਅਸੀਂ ਪਹਿਲਾਂ ਜਾ ਕੇ ਉਹਦੇ ਅੱਗੇ ਖੜੇ ਹੋਵਾਂਗੇ। ਸਰਕਾਰ ਦੀ ਇਸ ਗਲਤ ਨੀਤੀ ਨੂੰ ਅਸੀਂ ਬਿਲਕੁਲ ਵੀ ਪੂਰ ਨਹੀਂ ਚੜਨ ਦੇਵਾਂਗੇ। ਕਿਸਾਨ ਇਸ ਜੋ ਸਾਡੀ ਪੰਜਾਬ ਦੀ ਇਕਨੋਮੀ ਉਹਦੀ ਰੀੜ੍ਹ ਦੀ ਹੱਡੀ ਨੇ, ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਦੇ ਸਿਰ ਤੋਂ ਸਾਡਾ ਪੰਜਾਬ ਵੱਸਦਾ ਹੈ, ਖੁਸ਼ਹਾਲ ਹੈ। ਅਸੀਂ ਕਿਸੇ ਵੀ ਕਿਸਾਨ ਵੀਰ ਦਾ ਇਸ ਤਰੀਕੇ ਨੁਕਸਾਨ ਨਹੀਂ ਹੋਣ ਦੇਵਾਂਗੇ। ਜੇ ਲੋੜ ਪਈ ਅਸੀਂ ਮੋਰਚੇ ਵੀ ਲਾਵਾਂਗੇ।
ਇੱਥੇ ਜੀ ਹਲਕਾ ਇੰਚਾਰਜ ਨਹੀਂ ਦਿਖਾਈ ਦਿੱਤੇ ਜੀ, ਸ਼੍ਰੋਮਣੀ ਅਕਾਲੀ ਦਲ ਦਾ ਇਕੱਠ ਸੀਗਾ, ਹਲਕਾ ਇੰਚਾਰਜ ਦਿਖਾਈ ਨਹੀਂ ਦਿੱਤੇ, ਕੁਝ ਕੁ ਵਰਕਰ ਖਫਾ ਵੀ ਨਜ਼ਰ ਆ ਰਹੇ ਸੀ ਜੀ ਹਲਕਾ ਇੰਚਾਰਜ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਨਹੀਂ, ਇਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜੋ ਸਾਡੇ ਸੀਨੀਅਰ ਲੀਡਰ ਨੇ ਉਹਨਾਂ ਦਾ ਇਹ ਜਗ੍ਹਾ ਹੈ, ਉੱਥੇ ਉਹਨਾਂ ਨੇ ਆਪਣੀ ਯੂਨੀਅਨ ਦੇ ਲੋਕ ਸੱਦੇ।
ਸਮਰਥਨ ਉਹਨਾਂ ਨੇ ਅਕਾਲੀ ਦਲ ਨੂੰ ਦਿੱਤਾ ਜੀ, ਨਾਭੇ ਦਾ ਹਲਕਾ ਪੈਂਦਾ, ਨਾਭੇ ਦੇ ਜਿਹੜੇ ਹਲਕਾ ਇੰਚਾਰਜ ਨੇ ਉਹ ਕਿਉਂ ਨਹੀਂ ਦਿਖਾਈ ਦਿੱਤੇ?
ਦੇਖੋ, ਸਾਡੇ ਬਹੁਤ ਸੀਨੀਅਰ ਵਰਕਰ ਆਏ ਨੇ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ। ਮੈਂ ਐਜ਼ ਅ ਜ਼ਿਲ੍ਹਾ ਪ੍ਰਧਾਨ ਮੇਰੇ ਜ਼ਿਲ੍ਹੇ ਦੇ ਵਿੱਚ ਜਿੱਥੋਂ ਵੀ ਪਾਰਟੀ ਨੂੰ ਬਲ ਮਿਲਣਾ, ਮੇਰਾ ਕੰਮ ਹੀ ਇਹ ਹੈ, ਮੈਂ ਤਾਂ ਜਾ ਕੇ ਪਾਰਟੀ ਨੂੰ ਤਕੜਾ ਕਰਦਾ, ਠੀਕ ਹੈ। ਉਹ ਹੁਣ ਉਹਨਾਂ ਦਾ ਪ੍ਰੋਗਰਾਮ ਸੀਗਾ ਤੇ ਉਹਨਾਂ ਨੇ ਮੈਨੂੰ ਸੱਦਾ ਦਿੱਤਾ। ਜਿੰਨੇ ਵੀ ਸਾਡੇ ਇੱਥੇ ਇਹਨਾਂ ਨੇ ਅਕਾਲੀ ਦਲ ਦੇ ਬੰਦੇ ਵੀ ਸੱਦੇ, ਸਾਡੇ ਸਤਿਕਾਰਤ ਨੇ ਸਾਰੇ ਹੈਗੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਨੇ। ਸ਼੍ਰੋਮਣੀ ਅਕਾਲੀ ਦਲ ਜੇ ਜ਼ਿਲ੍ਹੇ 'ਚ ਤਕੜਾ ਹੋਊਗਾ, ਹਲਕੇ ਨਾਭੇ 'ਚ ਵੀ ਤਕੜਾ ਹੋਊਗਾ। ਅਸੀਂ ਤਾਂ ਆਪਣੀ ਉਹ ਜ਼ਿੰਮੇਵਾਰੀ ਨਿਭਾ ਰਹੇ, ਇਹਨੂੰ ਇਸ ਗੱਲ 'ਚ ਨਾ ਲਿਆ ਜਾਵੇ। ਬਹੁਤ ਵੱਡਾ ਪਰਿਵਾਰ ਹੈ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਆਪਦੇ ਰੁਝੇਵੇਂ ਵੀ ਹੋ ਸਕਦੇ ਆ, ਮੇਰੀ ਗੱਲ ਨਹੀਂ ਹੋਈ ਇਸ ਬਾਰੇ। ਸੋ ਇਹਨੂੰ ਇਸ ਤਰੀਕੇ ਨਾਲ ਲਿਆ ਜਾਵੇ, ਇਹਨੂੰ ਪੇਸ਼ ਜੋ ਅੱਜ ਦਾ ਐਡਾ ਵੱਡਾ ਬਲ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਰਿਹਾ, ਇਹਨੂੰ ਕਿਸੇ ਹੋਰ ਪਾਸੇ ਨਾ ਲਿਜਾਓ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਜਗਮੀਤ ਸਿੰਘ ਹਰਾਊ ਜੀ, ਜਿਨ੍ਹਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਬਾਲਾ ਜਿਹੜਾ ਮਿਲ ਰਿਹਾ ਹੈ। ਸੋ ਬਾਈ ਅਵਜਿੰਦਰ ਸਿੰਘ ਜੋਗੀ ਜੀ ਦੇ ਫਾਰਮ ਤੇ ਵੱਡਾ ਇਕੱਠ ਆ ਜਿਹੜਾ ਅੱਜ ਹੋਇਆ। ਫਿਲਹਾਲ ਹਲਕਾ ਸਤਰਾਣਾ ਤੋਂ ਬਾਊ ਕਬੀਰਦਾਸ ਜੀ ਵੀ ਇੱਥੇ ਪਹੁੰਚੇ ਸੀ। ਭਾਈ ਅਵਜਿੰਦਰ ਸਿੰਘ ਜੋਗੀ ਇਸ ਬਾਰੇ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਬਾਈ ਅਵਜਿੰਦਰ ਸਿੰਘ ਜੋਗੀ ਜੀ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ, ਆਪ ਜੀ ਨੂੰ ਵੀ, ਆਪ ਦੀ ਸੰਗਤ ਨੂੰ ਵੀ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਜੀ, ਇਹਦੇ ਬਾਰੇ ਦੱਸੇਂਗੇ?
ਪਤਾ ਕੀ ਹੈ ਜੀ, ਅਸੀਂ ਦਿੱਲੀ ਦੇ ਜਿਹੜੇ ਕੁੱਤੇ ਬਿੱਲੇ ਸਾਡੀਆਂ ਜ਼ਮੀਨਾਂ ਖੋਹਣ ਤੇ ਸਾਨੂੰ ਪਾਣੀ 'ਚ ਡੁਬੋਣ ਤੇ ਸਾਡੇ ਨਾਲ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹਨਾਂ ਤੋਂ ਤੰਗ ਆਏ ਪਏ ਆ। ਉਹਦੇ ਕਰਕੇ ਜਿੰਨੇ ਚਿਰ ਤੱਕ ਕਿਸਾਨ ਯੂਨੀਅਨ, ਦੇਖੋ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਥੱਲੇ ਇੱਕ ਥਾਵੇਂ ਸੀ, ਪਰ ਆਪਾਂ ਨੂੰ ਉਹ ਰਾਜਨੀਤਿਕ ਤੇ ਗੈਰ ਰਾਜਨੀਤਿਕ ਕਹਿ ਕੇ ਜਾਣ ਬੁੱਝ ਕੇ ਭੰਬਲ ਭੂਸੇ 'ਚ ਪਾਇਆ ਜਾਂਦਾ ਵੀ ਇਹ ਕਿਸੇ ਪਾਰਟੀ ਦੇ ਨਾਲ ਐਲਾਨ ਨਾ ਕਰਨ। ਪਰ ਅਸੀਂ ਕਿਉਂ ਨਾ ਐਲਾਨ ਕਰੀਏ, ਜਦ ਸਾਰੀਆਂ ਪਾਰਟੀਆਂ ਸਾਡੇ ਛਿੱਤਰ ਮਾਰ ਰਹੀਆਂ ਨੇ, ਤੇ ਅਸੀਂ ਕਿਉਂ ਨਾ ਫਿਰ ਉਹੋ ਜਿਹੀ ਪਾਰਟੀ ਨਾਲ ਖੜੀਏ ਜਿਹੜੀ ਹੜ੍ਹਾਂ ਵਿੱਚ ਵੀ, ਤਿੰਨ ਕਾਨੂੰਨ ਕੈਂਸਲ ਕਰਾਉਣ ਲਈ ਵੀ, ਲੈਂਡ ਜਿਹੜੀ ਸੀਲਿੰਗ ਦੇ ਵਿੱਚ ਵੀ, ਆਹ ਲੈਂਡ ਪੂਲਿੰਗ ਦੇ ਵਿੱਚ ਵੀ, ਸਾਰੀਆਂ ਗੱਲਾਂ ਦੇ ਵਿੱਚ ਸਾਡੀ ਬਾਂਹ ਫੜੀ ਹੈ ਜਿਹਨੇ ਰਿਜ਼ਾਈਨ ਕਰਕੇ ਸਾਡੇ ਨਾਲ ਆ ਕੇ ਖੜੇ, ਕਿਉਂ ਨਹੀਂ ਅਸੀਂ ਉਹਨਾਂ ਨੂੰ ਤਗੜੇ ਕਰਨ ਲਈ ਗੱਲ ਕਰ ਰਹੇ?
ਹਲਕਾ ਇੰਚਾਰਜ ਨਹੀਂ ਦਿਖਾਈ ਦਿੱਤੇ ਜੀ ਅੱਜ ਨਾਭੇ ਤੋਂ ਲਾਲਕਾ ਜੀ।
ਉਹ ਆਏ ਆ ਜੀ, ਥੋੜਾ ਜਿਹਾ ਤੁਹਾਨੂੰ ਪਤਾ ਹੈ ਕਬੀਰਦਾਸ ਜੀ ਪਹਿਲਾਂ ਹਲਕੇ 'ਚ ਰਹਿ ਕੇ ਗਏ ਨੇ, ਉਹਦੇ ਕਰਕੇ। ਪਰ ਊਂ ਕੋਈ ਇਹੋ ਜਿਹੀ ਗੱਲ ਨਹੀਂ, ਸਾਡੇ ਸਤਿਕਾਰਯੋਗ ਨੇ, ਅਕਾਲੀ ਦਲ ਦੇ ਸਾਰੇ ਹੀ ਅਸੀਂ ਭਰਾ ਹੈ। ਉਹਨਾਂ ਦੇ ਜੇ ਕੋਈ ਗਿਲਾ ਸ਼ਿਕਵਾ ਹੋਊਗਾ, ਉਹ ਵੀ ਦੂਰ ਕਰਾਂਗੇ ਜ਼ਰੂਰ ਬੈਠ ਕੇ ਜੀ। ਪਰ ਅਸੀਂ ਕੋਈ ਪਾੜ ਪਾਉਣ ਲਈ ਨਹੀਂ ਅਸੀਂ ਗੱਲ ਕਰ ਰਹੇ, ਅਸੀਂ ਗੱਲ ਕਰ ਰਹੇ ਹਾਂ ਅਕਾਲੀ ਦਲ ਨੂੰ ਵੱਡਾ ਕਰਨ ਦੀ। ਤੇ ਜਿਹੜੇ ਬੰਦਿਆਂ ਦੇ ਦਿਲਾਂ 'ਚ ਨਾਰਾਜ਼ਗੀ ਆ, ਉਹ ਹਰਿਆਊ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ, ਹਰਿਆਊ ਸਾਹਿਬ ਨੂੰ ਮਿਲਾਏ ਨੇ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ। ਹਾਂਜੀ, ਇਹ ਸਨ ਬਾਈ ਅਵਜਿੰਦਰ ਸਿੰਘ ਜੋਗੀ, ਜਿਨ੍ਹਾਂ ਨੇ ਕਿਹਾ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਅੱਜ ਦਾ ਜਿਹੜਾ ਇਕੱਠ ਰੱਖਿਆ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀਆਂ ਜੋ ਪਾਲਿਸੀਆਂ ਨੇ, ਜੋ ਹੜ੍ਹਾਂ ਦੇ ਵਿੱਚ ਜਾਂ ਲੈਂਡ ਪੂਲਿੰਗ ਪਾਲਿਸੀ ਜਾਂ ਤਿੰਨ ਕਾਨੂੰਨਾਂ ਦੇ ਵਿੱਚ ਕਿਸਾਨਾਂ ਦੇ ਨਾਲ ਡਟ ਕੇ ਖੜੇ ਨੇ, ਉਹਨਾਂ ਨੂੰ ਦੇਖਦੇ ਹੋਏ ਅੱਜ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ, ਪਟਿਆਲਾ ਤੋਂ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਨੇ ਬਾਈ ਅਵਜਿੰਦਰ ਸਿੰਘ ਜੋਗੀ, ਉਹ ਆਪਣੀ ਸਾਰੀ ਟੀਮ ਦੇ ਨਾਲ ਅਕਾਲੀ ਦਲ ਦੇ ਨਾਲ ਡਟ ਕੇ ਖੜੇ ਨੇ। ਸੋ ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ।